ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹੜਾ ਹੈਗਾ ਲੇਸ ਡਿਜ਼ਾਈਨ ਦਾ ਦੁਬਾਰਾ ਤੋਂ ਸੂਟ ਲੈ ਕੇ ਆਏ ਹਾਂ। ਇਹ ਜਿਹੜੀ ਲੈਸ ਡਿਜ਼ਾਈਨ ਆ, ਇਹ ਸੇਮ ਰਹੂਗੀ, ਆਫ ਵਾਈਟ ਤੇ ਆਫ ਵਾਈਟ ਹੀ। ਪਹਿਲਾਂ ਵਾਲੇ ਸੂਟ ਤੇ ਆਪਾਂ ਜਿਹੜੀ ਸੀਗੀ ਉਹ ਨਾਲ ਸੂਟ ਨਾਲ ਦੀ, ਮੀਨਸ ਜਿਵੇਂ ਇਹ ਮਹਿੰਦੀ ਆ ਤਾਂ ਉਹਦੇ ਉੱਪਰ ਇੱਥੇ ਆਪਾਂ ਮਹਿੰਦੀ ਵੀ ਲਗਾ ਸਕਦੇ ਹਾਂ, ਬਟ ਇਹ ਆਪਾਂ ਜਿਹੜੀ ਹੈਗੀ ਨਾਲ ਦੇ ਹੀ ਲਾਈ ਹੈ। ਸੇਮ ਡਿਜ਼ਾਈਨ ਆ ਜਿਹੜਾ ਬਾਹਾਂ ਤੇ ਰਹੂਗਾ। ਇਹ ਆਪਾਂ ਪਰਲ ਬਟਨ ਦਿੱਤੇ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਸੋਹਣਾ ਇਹ ਜਿਹੜਾ ਹੈਗਾ ਟ੍ਰੈਂਡਿੰਗ ਆਪਣਾ ਨੈਕ ਡਿਜ਼ਾਈਨ ਆ। ਸੇਮ ਡਿਜ਼ਾਈਨ ਹੀ ਇਹਦੇ ਆਪਾਂ ਘੇਰੇ ਤੇ ਬਣਾਇਆ ਤੇ ਨਾਲ ਆਪਾਂ ਜਿਹੜੀ ਇਹਦੇ ਹੈਗੀ ਆ ਫਰਸ਼ੀ ਸਲਵਾਰ, ਕੋਰਾ ਕਾਟਨ ਦੀ ਸਲਵਾਰ ਰਹੂਗੀ ਜੀ, ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਹੋਇਆ, ਪਿੰਟੈਕਸ ਵਿੱਚ ਲੇਸ ਪਾਈ ਹੋਈ ਆ। ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਕੋਈ ਵੀ ਆਪਣਾ ਸੂਟ ਆ ਜਿਹੜਾ ਉਹਨੂੰ ਡਿਜ਼ਾਈਨ ਕਰਵਾ ਸਕਦੇ ਹੋ। ਇਹ ਸਲਵਾਰ ਆਪਣੇ ਕੋਲੇ ਐਜ਼ it is ਨਹੀਂ ਆ, ਡਿਜ਼ਾਈਨ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ, ਬਟ ਇਹਦੇ ਨਾਲ ਦੀਆਂ ਆਪਣੇ ਕੋਲ ਜਿਹੜੀਆਂ ਹੈਗੀਆਂ ਨੇ, ਮਤਲਬ ਸ਼ਾਇਦ ਮੀਨਸ 4-5 ਸਲਵਾਰਾਂ ਜਿਹੜੀਆਂ ਰਹਿ ਗਈਆਂ ਨੇ, ਠੀਕ ਹੈ। ਉਹ ਤੁਸੀਂ ਕਿਸੇ ਵੀ ਤਰ੍ਹਾਂ ਜਿਹੜੇ ਆਫ ਵਾਈਟ ਸੂਟ ਦੇ ਨਾਲ ਕੰਟਰਾਸਟ ਕਰ ਸਕਦੇ ਹੋ। ਜਿਹੜਾ ਇਹ ਵਾਲਾ ਸੂਟ ਇਹਦਾ ਡਿਜ਼ਾਈਨ ਰਹੂਗਾ ਜੀ ਸ਼ਰਟ ਦਾ, ਇਹ ਮੈਨੂੰ ਮਸਾਂ ਹੀ ਇੱਕ ਪੀਸ ਹੀ ਮਿਲਿਆ ਸੀਗਾ, ਕਿਉਂਕਿ ਇਹ ਜਿਹੜਾ ਹੁੰਦਾ ਸੂਟ ਦਾ ਡਿਜ਼ਾਈਨ, ਇਹ ਕਿਸੇ ਵੀ ਸੂਟ ਦੇ ਨਾਲ ਮੈਚ ਨਹੀਂ ਹੁੰਦਾ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਹੀ ਵਧੀਆ। ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ ਕਿੰਨੀ ਸੋਹਣੀ ਆ ਰਹੀ ਹੈ। ਤੁਸੀਂ ਵੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਆਪਣੀ ਮਨਪਸੰਦ ਦੇ ਡਿਜ਼ਾਈਨ ਪਵਾ ਕੇ, ਲੈਸ ਡਿਜ਼ਾਈਨ ਕਰਵਾ ਕੇ, ਕਿਉਂਕਿ ਹਰੇਕ ਸੂਟ ਤੇ ਹੁੰਦਾ ਨਹੀਂ ਜੀ ਵੀ ਹਰੇਕ ਸੂਟ ਤੇ ਵਰਕ ਹੀ ਕੀਤਾ ਜਾਵੇ, ਕੁਛ ਲੈਸ ਡਿਜ਼ਾਈਨ ਦੇ ਨਾਲ ਵੀ ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਇਹ ਸਿੰਪਲ ਹੀ ਨਹੀਂ ਰਹਿੰਦਾ, ਸਿੰਪਲ ਸੂਟ ਨਹੀਂ ਰਹਿੰਦਾ, ਇੱਕ ਡਿਜ਼ਾਈਨਰ ਸੂਟ ਬਣ ਜਾਂਦਾ ਜੀ, ਹੈ ਨਾ। ਹਾਂਜੀ, ਤਾਂ ਜਿਹੜਾ ਨੈਕਸਟ ਇਹ ਜਿਹੜੀ ਹੈਗਾ ਗਾ ਸੂਟ, ਇਹ ਵੀ ਸੇਮ ਇੱਕੋ ਹੀ ਸਲਵਾਰ ਦੇ ਨਾਲ ਦੋ ਸ਼ਰਟਾਂ ਨੇ ਜੀ। ਹਾਂਜੀ, ਤਾਂ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਗਾ ਇਸ ਤਰ੍ਹਾਂ ਚਿਕਨ ਦਾ ਪੈਚ ਲਾ ਕੇ ਇਹ ਵਾਲਾ ਸੂਟ ਤਿਆਰ ਕੀਤਾ। ਸੇਮ ਹੀ ਘੇਰੇ ਤੇ ਰਹੂਗਾ, ਫਰੰਟ ਬੈਕ ਦੋਨੋਂ। ਤੁਸੀਂ ਵੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਕਰ ਸਕਦੇ ਹੋ। ਆਹ ਦੇਖੋ ਜੀ, ਜਿਹੜੀ ਆਪਾਂ ਛੋਟੀ ਲੈਸ ਆ ਉਹ ਇੱਧਰ ਲਾਤੀ ਆ, ਇਹ ਵਾਲੀ ਲੈਸ ਸੀ ਇਸ ਤਰ੍ਹਾਂ ਲਾਤੀ ਆ। ਨੈਕ ਤੇ ਆਪਾਂ ਇਹ ਬਣਾਇਆ ਗਾ, ਕਿਉਂਕਿ ਫਿਰ ਸਾਰੇ ਜਿਹੜੇ ਨੈਕ ਡਿਜ਼ਾਈਨ ਸੇਮ ਵੀ ਸੋਹਣੇ ਨਹੀਂ ਲੱਗਦੇ, ਅਲੱਗ-ਅਲੱਗ ਤਰ੍ਹਾਂ ਦੇ ਨੈਕ ਡਿਜ਼ਾਈਨ ਹੋ ਜਾਂਦੇ, ਅਲੱਗ ਤਰ੍ਹਾਂ ਦਾ ਪੈਚ ਡਿਜ਼ਾਈਨ ਹੋ ਗਿਆ, ਕੋਈ ਘੇਰੇ 'ਤੇ ਡਿਜ਼ਾਈਨ ਹੋ ਗਿਆ, ਕੋਈ ਚਾਕਾਂ 'ਤੇ ਡਿਜ਼ਾਈਨ ਹੋ ਗਿਆ। ਬਹੁਤ ਹੀ ਸੋਹਣੀ ਜਿਹੜੀ ਹੈਗੀ ਆ ਸੂਟ ਦੀ ਲੁੱਕ ਬਣ ਕੇ ਰੈਡੀ ਹੁੰਦੀ ਹੈ।
ਹਾਂਜੀ, ਤਾਂ ਇੱਕ ਇਹ ਵਾਲਾ ਸੂਟ ਹੈ ਜੀ, ਖਾਦੀ ਸਿਲਕ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ। ਤੇ ਕਈਆਂ ਮੇਰੀਆਂ ਭੈਣਾਂ ਨੂੰ ਹੈਗਾ ਜਿਹੜਾ ਉਹਨਾਂ ਨੂੰ ਅਚਰਜ ਜਿਹਾ ਲੱਗੂਗਾ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਤੁਸੀਂ ਵੀ ਗੈਸ ਕਰਕੇ ਦੱਸ ਸਕਦੇ ਹੋ ਵੀ ਤੁਹਾਨੂੰ ਇਹ ਸੂਟ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਲਦੀ ਜਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਲੇਟੈਸਟ ਹੋਰ ਵੀਡੀਓ ਹੋਣਗੀਆਂ ਨਾ, ਤਾਂ ਵੀ ਉਹ ਤੁਹਾਡੇ ਤੱਕ ਪਹੁੰਚ ਸਕਣ। ਬੈਲ ਆਈਕਨ ਦਾ ਜਿਹੜਾ ਬਟਨ ਹੁੰਦਾ ਉਹ ਜ਼ਰੂਰ ਪ੍ਰੈਸ ਕਰ ਲਿਆ ਕਰੋ ਜੀ, ਫਿਰ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਜਾਇਆ ਕਰੂਗਾ। ਇਸ ਤਰ੍ਹਾਂ ਆਪਾਂ ਇਹਦੇ ਜਿਹੜੇ ਹੈਗੇ ਆ ਚਾਕਾਂ ਨੂੰ ਲੈਸ ਦਿੱਤੀ ਹੈ, ਨੀਚੇ ਆਪਾਂ ਇਹਦੇ ਟਾਪਟਾ ਲਾਇਆ। ਇਹ ਵਾਲਾ ਇਹਦਾ ਘੇਰੇ ਦਾ ਵਰਕ ਆਊਗਾ ਜੀ, ਤੇ ਇਹ ਵਾਲਾ ਜਿਹੜਾ ਹੈਗਾ ਇਹਦੇ ਬਾਹਾਂ ਦਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੌਂਚਿਆਂ ਦੇ ਨਾਲ, ਪੌਂਚਿਆਂ ਤੇ ਜਿਹੜੀ ਹੈਗੀ ਐਂਕਰਿੰਗ ਕੀਤੀ ਹੈ। ਬਹੁਤ ਹੀ ਸੋਹਣਾ ਇਹ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਇਸ ਸੂਟ ਦੀ ਆਪਾਂ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਰਾਜ਼ ਹੈ ਇਸ ਸੂਟ ਦੇ ਵਿੱਚ, ਉਹ ਤੁਹਾਨੂੰ ਦੱਸਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਨੈਕਸਟ ਸੂਟ। ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਆਪਾਂ ਇਹਦੇ ਨਾਲ ਸਲਵਾਰ ਵਾਲਾ ਪੈਚ ਲਾ ਕੇ ਬਾਹਾਂ ਤੇ ਵਰਕ ਕੀਤਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ। ਆਹ ਦੇਖੋ ਜੀ, ਪ੍ਰਿੰਟਡ ਸੂਟ ਆ, ਕੋਈ ਵਾਸ਼ ਕੀਤੇ ਤੋਂ ਇਹਦਾ ਕੋਈ ਕਲਰ ਫੇਂਟ ਨਹੀਂ ਹੁੰਦਾ ਜੀ। ਬਹੁਤ ਹੀ ਸੋਹਣਾ ਪ੍ਰਿੰਟ ਰਹਿੰਦਾ ਤੇ ਜਮਾਂ ਵੀ ਕਲਰ ਫੇਂਟ ਨਹੀਂ ਹੁੰਦਾ। ਸੇਮ ਹੈ ਜਿਹੜਾ ਆਪਾਂ ਇਹਦੇ ਫਰੰਟ ਤੇ ਵਰਕ ਕੀਤਾ, ਪੈਚ ਵਰਕ, ਹਲਕਾ ਜਿਹਾ ਪੈਚ ਵਰਕ ਆ, ਕੋਈ ਜ਼ਿਆਦਾ ਨਹੀਂ ਗਾ। ਇਹ ਵਾਲਾ ਪੈਚ ਵਰਕ ਆ ਜਿਹੜਾ ਕੋਈ ਵੀ ਏਜ ਦੀ, ਮੀਨਜ਼ ਜੋ ਵੀ ਮੇਰੀ ਮਾਮੀ ਮਾਸੀ ਜੋ ਵੀ ਕੁਛ ਲੱਗਦੇ ਹਨ ਆਪਣੇ, ਕੋਈ ਵੀ ਕਰਵਾ ਸਕਦਾ। ਜਿਵੇਂ ਆਪਣੀਆਂ ਆਪਾਂ ਮਾਵਾਂ ਨੂੰ ਵੀ ਵਰਕ ਕਰਵਾ ਕੇ ਦੇ ਸਕਦੇ ਹਾਂ, ਕਿਉਂਕਿ ਵੱਡਾ ਪੈਚ ਨਹੀਂ ਆ, ਜਿਵੇਂ ਥੋੜ੍ਹੇ ਜਿਹਾ ਏਜ ਦੇ ਜ਼ਿਆਦਾ ਹੁੰਦੇ ਨੇ ਉਹਨਾਂ ਨੂੰ ਨਾ ਇਹ ਬਹੁਤ ਸੈੱਟ ਰਹੂਗਾ। ਕਿਸੇ ਨੂੰ ਵੀ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਪੈਚ ਵਰਕ ਕਰਵਾ ਕੇ ਗਿਫਟ ਕਰ ਸਕਦੇ ਹਾਂ। ਜਿਵੇਂ ਆਪਾਂ ਆਪਦੀ ਮੰਮੀ ਨੂੰ ਗਿਫਟ ਕਰਨਾ ਹੋਵੇ ਨਾ, ਉਹਨਾਂ ਦੇ ਬਰਥਡੇ 'ਤੇ ਕਰਨਾ ਹੋਵੇ, ਮੈਰਿਜ ਐਨੀਵਰਸਰੀ, ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਜਿਹੜਾ ਹੈਗਾ ਆਪਾਂ ਗਿਫਟ ਕਰ ਸਕਦੇ ਹਾਂ। ਤੇ ਜਿਹੜਾ ਇਹ ਵਾਲਾ ਇਹਦੇ ਆਪਾਂ ਪੌਂਚਿਆਂ 'ਤੇ ਡਿਜ਼ਾਈਨ ਕੀਤਾ ਜੀ, ਜਿਹੜੇ ਇਹ ਸ਼ਰਟ ਵਾਲੇ ਕਲਰ ਚੱਕ ਕੇ ਆਪਾਂ ਇਹਦੇ ਪੌਂਚਿਆਂ 'ਤੇ ਡਿਜ਼ਾਈਨ ਕੀਤਾ। ਅਲੱਗ-ਅਲੱਗ ਤਰ੍ਹਾਂ ਦੇ ਹਰੇਕ ਸਲਵਾਰ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਹੈਗਾ ਉਹ ਡਿਜ਼ਾਈਨ ਹੋਊਗਾ ਜੀ। ਸੇਮ ਡਿਜ਼ਾਈਨ ਕਿਸੇ ਵੀ ਸਲਵਾਰ 'ਤੇ ਨਹੀਂ ਹੋਊਗਾ। ਤੁਸੀਂ ਇਸ ਤਰ੍ਹਾਂ ਦਾ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਪਲੇਨ ਤੁਸੀਂ ਉੱਦਾਂ ਹੀ ਸਿੰਪਲੀ ਸਕਰੋਲਾਂ ਮਰਵਾ ਕੇ ਹੈ ਨਾ ਤਿਆਰ ਕਰਵਾਉਣੀ ਸਲਵਾਰ, ਉਹ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਡੀ ਮਰਜ਼ੀ ਆ। ਉਸ ਤਰ੍ਹਾਂ ਜਿਵੇਂ ਤੁਸੀਂ ਕਹੋਗੇ ਜੀ, ਅਸੀਂ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਸੂਟ ਆ ਜਿਹੜਾ ਉਹ ਰੈਡੀ ਕਰਕੇ ਦੇਵਾਂਗੇ। ਹਾਂਜੀ, ਤਾਂ ਆਪਾਂ ਆਉਂਦੇ ਹਾਂ ਖਾਦੀ ਸਿਲਕ ਦੇ ਸੂਟ ਉੱਪਰ।
ਇਹ ਸੂਟ ਹੈ ਜੀ ਜਿਹੜਾ ਅੱਜ ਆਪਾਂ ਆਪਣਾ ਸੂਟ ਹੈ, ਇਹ ਆਪਾਂ ਇੱਕ ਸਾੜੀ ਤੋਂ ਤਿਆਰ ਕੀਤਾ ਸੂਟ ਹੈ ਜੀ। ਤੁਸੀਂ ਦੱਸ ਸਕਦੇ ਹੋ ਵੀ ਇਹ ਸੂਟ ਜਿਹੜਾ ਹੈਗਾ ਉਹ ਸਾੜੀ ਤੋਂ ਤਿਆਰ ਕੀਤਾ। ਹਾਂਜੀ, ਤੇ ਇਹ ਨਾ।